ਪਾਇਲ ਪੁਲਿਸ ਨੇ ਪਿੰਡ ਸਿਰਥਲਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਸੰਗਰੂਰ ਨਿਵਾਸੀ ਤੇ ਮਾਮਲਾ ਦਰਜ ਕੀਤਾ। ਪੀੜਤ ਨੇ ਪੁਲਿਸ ਨੂੰ ਦੱਸਿਆ ਕਿ ਸੰਗਰੂਰ ਨਿਵਾਸੀ ਪ੍ਰਗਟ ਸਿੰਘ ਨੇ ਉਸ ਦੀ ਪਤਨੀ ਦੀਆਂ ਅਸ਼ਲੀਲ ਫੋਟੋਆਂ ਬਣਾ ਵਟਸਅਪ ਗਰੁੱਪਾਂ 'ਚ ਸਰਕੂਲੇਟ ਕਰਨ ਤੇ ਉਸ ਦੇ ਨਾਲ-ਨਾਲ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਜਿਸ ਤੇ ਪੁਲਿਸ ਵੱਲੋਂ ਜਾਂਚ ਤੋਂ ਉਪਰੰਤ ਪ੍ਰਗਟ ਸਿੰਘ ਨਿਵਾਸੀ ਸੰਗਰੂਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਡੀਐਸਪੀ ਸਾਹਿਬ, ਇੱਕ ਥਾਣਾ ਪਾਇਲ ਅਧੀਨ ਮਾਮਲਾ ਦਰਜ ਕੀਤਾ ਗਿਆ, ਜਿੱਥੇ ਇੱਕ ਮਹਿਲਾ ਦੀਆਂ ਫੋਟੋਆਂ ਵਾਇਰਲ ਕਰਨ ਦਾ ਮਾਮਲਾ ਸੀ ਤੇ ਧਮਕੀ ਦੇਣ ਦਾ ਮਾਮਲਾ ਸੀ। ਕੀ ਪੂਰਾ ਮਾਮਲਾ ਸੀਗਾ?
ਸਾਨੂੰ ਇੱਕ ਦਰਖਾਸਤ ਆਈ ਸੀ ਜਸਵਿੰਦਰ ਸਿੰਘ, ਜੋ ਸਿਰਥਲਾ ਦੇ ਰਹਿਣ ਵਾਲੇ ਹਨ, ਕਿ ਕੋਈ ਇੱਕ ਪ੍ਰਗਟ ਸਿੰਘ ਹੈ ਜੋ ਕਿ ਸੰਗਰੂਰ ਦੇ ਰਹਿਣ ਵਾਲੇ ਹਨ, ਉਹਨਾਂ ਨੇ ਜਸਵਿੰਦਰ ਸਿੰਘ ਦੇ ਪਤਨੀ ਦੀ ਅਸ਼ਲੀਲ ਫੋਟੋ ਬਣਾਈਆਂ ਅਤੇ ਵੀਡੀਓ ਬਣਾਈ ਅਤੇ ਅਪਲੋਡ ਕੀਤੀਆਂ ਅਤੇ ਕਈ ਵਟਸਐਪ ਨੰਬਰਾਂ ਤੇ ਸਰਕੂਲੇਟ ਵੀ ਕੀਤੀਆਂ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ, ਜਿਸ ਦੀ ਜਿਸ ਦਰਖਾਸਤ ਦੀ ਪੜਤਾਲ ਕਰਨ ਤੋਂ ਬਾਅਦ ਪ੍ਰਗਟ ਸਿੰਘ ਅ, ਸੰਗਰੂਰ ਦੇ, ਉਹਨਾਂ ਦੇ ਖਿਲਾਫ I T ਸਤਾਹਠ I T act ਦਾ ਪਰਚਾ ਦਰਜ ਕੀਤਾ ਗਿਆ ਹੈ ਜੀ।
ਸਰ, ਕੀ ਇਸ ਆਰੋਪੀ ਦੀ ਮਤਲਬ ਕਾਬੂ ਕਰ ਲਿਆ ਗਿਆ ਜੀ ਆਰੋਪੀ?
ਨਹੀਂ, ਹਜੇ ਨੂੰ ਕਾਬੂ ਕਰਨ ਲਈ ਰੇਡਸ ਕੀਤੀਆਂ ਜਾ ਰਹੀਆਂ ਹਨ ਜੀ।
ਪਾਇਲ ਪੁਲਿਸ ਨੇ ਪਿੰਡ ਸਿਰਥਲਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਸੰਗਰੂਰ ਨਿਵਾਸੀ ਤੇ ਮਾਮਲਾ ਦਰਜ ਕੀਤਾ। ਪੀੜਤ ਨੇ ਪੁਲਿਸ ਨੂੰ ਦੱਸਿਆ ਕਿ ਸੰਗਰੂਰ ਨਿਵਾਸੀ ਪ੍ਰਗਟ ਸਿੰਘ ਨੇ ਉਸ ਦੀ ਪਤਨੀ ਦੀਆਂ ਅਸ਼ਲੀਲ ਫੋਟੋਆਂ ਬਣਾ ਵਟਸਅਪ ਗਰੁੱਪਾਂ 'ਚ ਸਰਕੂਲੇਟ ਕਰਨ ਤੇ ਉਸ ਦੇ ਨਾਲ-ਨਾਲ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਜਿਸ ਤੇ ਪੁਲਿਸ ਵੱਲੋਂ ਜਾਂਚ ਤੋਂ ਉਪਰੰਤ ਪ੍ਰਗਟ ਸਿੰਘ ਨਿਵਾਸੀ ਸੰਗਰੂਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਡੀਐਸ ਡੀਐਸਪੀ ਸਾਹਿਬ, ਇੱਕ ਥਾਣਾ ਪਾਇਲ ਅਧੀਨ ਮਾਮਲਾ ਦਰਜ ਕੀਤਾ ਗਿਆ, ਜਿੱਥੇ ਇੱਕ ਮਹਿਲਾ ਦੀਆਂ ਫੋਟੋਆਂ ਵਾਇਰਲ ਕਰਨ ਦਾ ਮਾਮਲਾ ਸੀ ਤੇ ਧਮਕੀ ਦੇਣ ਦਾ ਮਾਮਲਾ ਸੀ। ਕੀ ਪੂਰਾ ਮਾਮਲਾ ਸੀਗਾ?
ਸਾਨੂੰ ਇੱਕ ਦਰਖਾਸਤ ਆਈ ਸੀ ਜਸਵਿੰਦਰ ਸਿੰਘ, ਜੋ ਸਿਰਥਲਾ ਦੇ ਰਹਿਣ ਵਾਲੇ ਹਨ, ਕਿ ਕੋਈ ਇੱਕ ਪ੍ਰਗਟ ਸਿੰਘ ਹੈ ਜੋ ਕਿ ਸੰਗਰੂਰ ਦੇ ਰਹਿਣ ਵਾਲੇ ਹਨ, ਉਹਨਾਂ ਨੇ ਜਸਵਿੰਦਰ ਸਿੰਘ ਦੇ ਪਤਨੀ ਦੀ ਅਸ਼ਲੀਲ ਫੋਟੋ ਬਣਾਈਆਂ ਅਤੇ ਵੀਡੀਓ ਬਣਾਈ ਅਤੇ ਅਪਲੋਡ ਕੀਤੀਆਂ ਅਤੇ ਕਈ ਵਟਸਐਪ ਨੰਬਰਾਂ ਤੇ ਸਰਕੂਲੇਟ ਵੀ ਕੀਤੀਆਂ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ, ਜਿਸ ਦੀ ਜਿਸ ਦਰਖਾਸਤ ਦੀ ਪੜਤਾਲ ਕਰਨ ਤੋਂ ਬਾਅਦ ਪ੍ਰਗਟ ਸਿੰਘ ਅ, ਸੰਗਰੂਰ ਦੇ, ਉਹਨਾਂ ਦੇ ਖਿਲਾਫ I T ਸਤਾਹਠ I T act ਦਾ ਪਰਚਾ ਦਰਜ ਕੀਤਾ ਗਿਆ ਹੈ ਜੀ।
ਸਰ, ਕੀ ਇਸ ਆਰੋਪੀ ਦੀ ਮਤਲਬ ਕਾਬੂ ਕਰ ਲਿਆ ਗਿਆ ਜੀ ਆਰੋਪੀ?
ਨਹੀਂ, ਹਜੇ ਨੂੰ ਕਾਬੂ ਕਰਨ ਲਈ ਰੇਡਸ ਕੀਤੀਆਂ ਜਾ ਰਹੀਆਂ ਹਨ ਜੀ।